ਅੰਮ੍ਰਿਤਸਰ ਪੁਲਿਸ ਕਮਿਸ਼ਨਰੇਟ ਵੱਲੋਂ ਚਾਰ ਨਸ਼ਾ ਤਸਕਰਾਂ ਨੂੰ 5 ਕਿਲੋ ਹੀਰਾਨ ਸਮੇਤ ਗ੍ਰਿਫਤਾਰ ਕੀਤਾ ਗਿਆ। ਗੁਪਤ ਸੂਚਨਾ ਦੇ ਆਧਾਰ 'ਤੇ ਅੰਮ੍ਰਿਤਸਰ ਪੁਲਿਸ ਨੇ ਇਹਨਾਂ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ। ਅੰਤਰਰਾਸ਼ਟਰੀ ਬਾਜ਼ਾਰ ਵਿੱਚ ਹੀਰੋਇਨ ਦੀ ਕੀਮਤ ਲਗਭਗ 35 ਕਰੋੜ ਰੁਪਏ ਦੱਸੀ ਜਾ ਰਹੀ ਹੈ। ਗ੍ਰਿਫਤਾਰ ਨੌਜਵਾਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਅਤੇ ਹੋਰ ਜਾਣਕਾਰੀ ਮਿਲਣ ਦੀ ਸੰਭਾਵਨਾ ਹੈ। ਇਸ ਸੰਬੰਧੀ ਪ੍ਰੈਸ ਵਾਰਤਾ ਦੌਰਾਨ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਪੁੱਲਣ ਦੀ ਜਾਣਕਾਰੀ ਸਾਂਝੀ ਕੀਤੀ। ਇਹ ਕੇਸ ਦੇ ਵਿੱਚ ਗੁਰਜੰਟ ਸਿੰਘ ਤੇ ਜਗਜੀਤ ਸਿੰਘ ਦੋ ਕ୍ୟੂਜ਼ ਫੜੇ ਗਏ ਨੇ ਕੈਂਟ ਥਾਣੇ ਦੇ ਵਿੱਚ ਪਰਚਾ ਦਰਜ ਹੋਇਆ ਇਹਦੇ ਸਾਡੀ ਟੀਮ ਜਿਹੜੀ ਸ਼ਿਵਦਰਸ਼ਨ ਏਸੀਪੀ ਸਾਹਿਬ ਤੇ ਨਾਲ ਐਸਐਚਓ ਕੈਂਟ ਉਹਨਾਂ ਦੀ ਟੀਮ ਨੇ ਬੜਾ ਅੱਛਾ ਕੰਮ ਕੀਤਾ ਇਹ 3 ਕਿਲੋ 67 ਗ੍ਰਾਮ ਫੜੀ ਗਈ ਦੋ ਕ୍ୟੂਜ਼ ਨੇ ਇਹਦੇ ਜਿਹੜਾ ਜਗਜੀਤ ਸਿੰਘ ਹੈ ਇਹ ਤਕਰੀਬਨ 40 ਸਾਲ ਦੀ ਉਮਰ ਹੈ ਇਟਲੀ ਤੋਂ ਆਇਆ ਤੇ ਇਹਦੇ ਖਿਲਾਫ ਪਹਿਲਾਂ ਵੀ 5 ਕਿਲੋ ਹਿਰੋਇਨ ਦਾ ਪਰਚਾ ਦਰਜਾ ਲੋਪੋਕੇ ਅਮਰਸਰ ਰੂਰਲ ਦੇ ਵਿੱਚ ਇਹ ਦੋਨੋਂ ਬੰਦੇ ਲੋਪੋਕੇ ਥਾਣਾ ਅੰਮ੍ਰਿਤਸਰ ਰੂਰਲ ਡਿਸਟ੍ਰਿਕਟ ਦੇ ਰਹਿਣ ਵਾਲੇ ਆ ਦੋਨੇ ਅਕਿਊਜ਼ਡ ਇਹ ਮਾਲ ਬਾਈਪਾਸ ਤੋਂ ਇਹ ਗ੍ਰਿਫਤਾਰੀ ਹੋਈ ਹੈ ਦੂਜੇ ਕੇਸ 'ਚ ਸਾਡੇ ਜਿਹੜੇ ਨਵਜੋਤ ਸਿੰਘ ਏਡੀਸੀਪੀ ਸਾਹਿਬ ਤੇ ਨਾਲ ਹਰਮਿੰਦਰ ਸਿੰਘ ਏਸੀਪੀ ਸਾਹਿਬ ਇਹਨਾਂ ਦੋਨੋਂ ਜਿਹੜੇ ਟੀਮਾਂ ਦੀ ਸੁਪਰਵਾਈਜ਼ਨ ਡੀਸੀਪੀ ਹਰਪ੍ਰੀਤ ਮੰਡੇਰ ਸਾਹਮਣੇ ਕੀਤੀ ਉਹ ਉਹਦੇ ਵਿੱਚ ਦੋ ਕਿਊਜ਼ ਫੜੇ ਗਏ ਸਾਹਿਲ ਕੁਮਾਰ ਤੇ ਰਿੰਕੂ ਇਹਨਾਂ ਤੋਂ 2 ਕਿਲੋ ਹਿਰੋਇਨ ਦੀ ਬਰਾਮਦਗੀ ਹੋਈ ਹੈ ਇਹ ਦੋਨੋਂ ਇੱਕ ਪੱਟੀ ਦਾ ਰਹਿਣ ਵਾਲਾ ਤਰਨਤਾਰਨ ਦਾ ਦੂਜਾ ਗੁਰੂ ਹਰਸਾਏ ਫਿਰੋਜ਼ਪੁਰ ਦਾ ਰਹਿਣ ਵਾਲਾ ਸੋ ਦੋਨਾਂ ਦੀ ਜਿਹੜੀ ਮਡਲੀ ਪੁੱਛਗਿੱਛ ਪਤਾ ਲੱਗਿਆ ਕਿ ਇਹ ਬੰਦੇ ਸਾਲਕ ਤੋਂ ਇਹ ਕੰਮ ਕਰ ਰਹੇ ਨੇ ਔਰ ਅਕ੍ਰੋਸ ਦੀ ਬਾਰਡਰ ਇਹਨਾਂ ਦੇ ਕਾਫੀ ਲਿੰਕ ਪਤਾ ਹੋਏ ਹੋਏ ਨੇ ਔਰ ਉਸ ਤੋਂ ਬਾਅਦ ਆ ਕੇ ਜਿਹੜੀ ਕਨਸਾਈਨਮੈਂਟ ਚੁੱਕਦੇ ਆ ਤੇ ਅੱਗੇ ਉਹਨੂੰ ਡਿਸਟ੍ਰਿਬਿਊਟ ਕਰਨ ਦਾ ਕੰਮ ਕਰਦੇ ਨੇ ਇਹਦੇ ਚ ਕਾਫੀ ਅੱਗੇ ਲੀਡਸ ਚੱਲੀਆਂ ਨੇ ਜਿਹੜੀਆਂ ਕਿ ਇਸ ਟਾਈਮ ਆਪਾਂ ਸ਼ੇਅਰ ਨਹੀਂ ਕਰ ਸਕਦੇ ਤੁਹਾਡਾ ਸ਼ੇਅਰ ਕਰਨਾ ਜ਼ਰੂਰੀ ਸੀ ਬਿਕਾਉਜ਼ ਇਹ ਇੰਪੋਰਟੈਂਟ ਸੀ ਕਿ ਜਿਹੜੀ ਰਿਕਵਰੀ ਔਰ ਇਸ ਦੇ ਵਿੱਚ ਅਸੀਂ ਸਾਰੇ ਐਂਗਲ ਇਹਦੇ ਦੇ ਦੇਖ ਰਹੇ ਆ ਇਹਨਾਂ ਦੇ ਕੁਝ ਸਾਥੀ ਵੀ ਫਿਕਰ ਹੋਏ ਆ ਹਵਾਲਾ ਐਂਗਲ ਵੀ ਦੇਖ ਰਹੇ ਆ ਔਰ ਫਾਰਵਰਡ ਬੈਕਵਰਡ ਲਿੰਕੇਜਸ ਵੀ ਸਾਰੇ ਦੇਖ ਰਹੇ ਆ ਸਾਰੀ ਟੈਕਨੀਕਲ ਜਿਹੜੀ ਇਨਵੈਸਟੀਗੇਸ਼ਨ ਹੋ ਉਹਨੂੰ ਵੀ ਨਾਲ-ਨਾਲ ਅਸੀਂ ਚਲਾ ਰਹੇ ਆ ਸੋ ਮੈਂ ਇਹ ਸਾਰੀ ਟੀਮ ਨੂੰ ਮੁਬਾਰਕਬਾਦ ਦਿੰਨਾ ਕਿ ਬਹੁਤ ਵਧੀਆ ਇਹ ਕੰਮ ਹੋਇਆ ਤੁਹਾਨੂੰ ਇਹ ਵੀ ਮੈਂ ਸ਼ੇਅਰ ਕਰਨਾ ਚਾਹੁੰਦਾ ਕਿ 2025 ਦੇ ਵਿੱਚ ਹੀ ਅਮਰਸਰ ਕਮਿਸ਼ਨਰੇਟ ਦੇ ਵਿੱਚ ਕਾਫੀ ਜ਼ਿਆਦਾ ਰਿਕਵਰੀ तकरीबन 25 ਕਿਲੋ ਦੇ ਕਰੀਬ ਅਸੀਂ ਰਿਕਵਰੀ ਕਰ ਚੁੱਕੇ ਹਾਂ ਹੁਣ ਤੱਕ ਔਰ ਉਹਦੇ ਚ ਇਹ ਜਿਹੜੀ ਪਿਛਲੇ ਸਾਲਾਂ ਨਾਲੋਂ ਕੰਪੈਰੀਟਿਵ ਪੀਰੀਅਡ ਦੇ ਵਿੱਚ ਕਾਫੀ ਜ਼ਿਆਦਾ ਹੈ ਤੇ ਇਹਨੂੰ ਅਸੀਂ ਇਦਾਂ ਹੀ ਆਪਣੀ ਜਿਹੜੀ ਕੈਂਪੇਨ ਅਗੇਂਸਟ ਡਰੱਗਸ ਤੇ ਗੈਂਗਸਟਰ ਨੂੰ ਚਾਰੀ ਰੱਖਿਆ